PM Modi ਇੱਥੇ ਆ ਰਹੇ ਨੇ, ਇੱਕ ਵੱਡੀ ਰੈਲੀ ਦਾ ਆਯੋਜਨ ਇਸ ਥਾਂ ਦੇ ਉੱਪਰ ਕੀਤਾ ਜਾਵੇਗਾ। 50,000 ਬੰਦੇ ਦਾ ਅਰੇਂਜਮੈਂਟ ਜਿਹੜਾ ਉਹ ਕੀਤਾ ਗਿਆ। 50,000 ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚਣਗੇ। ਪ੍ਰਧਾਨ ਮੰਤਰੀ ਮੋਦੀ ਆ ਰਹੇ ਨੇ ਤਾਂ ਹੋ ਸਕਦਾ ਹੈ ਕਿ ਵੱਡੇ ਦਿੱਗਜ ਨੇਤਾ ਨੇ ਜਿਨ੍ਹਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਵੀ ਕਰਵਾਉਣਗੇ। ਕਿ ਕਿਸ ਤਰੀਕੇ ਨਾਲ ਜੇਸੀਬੀ ਲੱਗੀ ਹੋਈ ਹੈ ਤੇ ਇਸ ਵੱਡੇ ਪੰਡਾਲ ਨੂੰ ਜਿਹੜੀ ਹੈ ਸਜਾਉਣ ਦੀ ਤਿਆਰੀ ਕੀਤੀ ਜਾਵੇਗੀ। ਤਾਂ ਉਧਰ ਤਸਵੀਰਾਂ ਦੇਖ ਸਕਦੇ ਹੋ, ਸਟੇਜ ਵੀ ਜਿਹੜੀ ਹੈ ਬਣਦੀ ਹੋਈ ਨਜ਼ਰ ਆ ਰਹੀ ਹੈ।
ਉਹ ਜਦੋਂ ਮੋਦੀ ਸਾਹਿਬ ਦਾ ਆਸ਼ੀਰਵਾਦ ਆ, ਮੋਦੀ ਸਾਹਿਬ ਖੁਦ ਆ ਗਏ ਕੈਂਡੀਡੇਟ ਵਾਸਤੇ, ਉਹਦਾ ਰਿਜ਼ਲਟ ਇੱਕ ਅਚੰਭਾ ਹੋਏਗਾ, ਇੱਕ ਇਤਿਹਾਸ ਰਚੇਗਾ। ਸੁਸ਼ੀਲ ਰਿੰਕੂ ਵੈਸੇ ਹੀ ਉਹਨਾਂ ਦੇ ਫੇਵਰਟ ਆ, ਕਿਉਂਕਿ ਉਹਨਾਂ ਨੇ ਖੁਦ ਉਹਨਾਂ ਨੂੰ ਜੁਆਇਨ ਕਰਾਇਆ।
ਸਤਿ ਸ਼੍ਰੀ ਅਕਾਲ, Daily Post Punjab Haryana Himachal ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਮਨਪ੍ਰੀਤ ਕੌਰ। ਇਸ ਵਕਤ ਅਸੀਂ ਖੜੇ ਹਾਂ ਜਲੰਧਰ ਦੀ ਪੀਏਪੀ ਗਰਾਊਂਡ, ਜਿੱਥੇ ਕਿ 24 ਤਰੀਕ ਨੂੰ PM ਮੋਦੀ ਇੱਥੇ ਆ ਰਹੇ ਨੇ। ਇੱਕ ਵੱਡੀ ਰੈਲੀ ਦਾ ਆਯੋਜਨ ਇਸ ਥਾਂ ਦੇ ਉੱਪਰ ਕੀਤਾ ਜਾਵੇਗਾ, ਤਾਂ ਉਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਚਾਹਾਂਗੀ ਕੈਮਰਾ ਘੁਮਾ ਕੇ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਦੇ ਅਰੇਂਜਮੈਂਟਸ ਜਿਹੜੇ ਨੇ ਕੀਤੇ ਜਾ ਰਹੇ ਨੇ। ਤਾਂ ਇੱਕ ਵੱਡਾ ਪੰਡਾਲ ਜਿਹੜਾ ਸੱਜ ਕੇ ਤਿਆਰ ਹੋ ਰਿਹਾ ਹੈ, ਕੁਰਸੀਆਂ ਵੀ ਆ ਚੁੱਕੀਆਂ ਨੇ। ਭਾਜਪਾ ਦੇ ਜਿਹੜੇ ਕਾਰਜਕਰਤਾ ਨੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਜਾ ਰਹੇ ਨੇ ਔਰ ਇਸੇ ਦੇ ਨਾਲ ਨਾਲ ਇਸ ਜਗ੍ਹਾ ਦੇ ਉੱਤੇ 50,000 ਬੰਦੇ ਦਾ ਅਰੇਂਜਮੈਂਟ ਜਿਹੜਾ ਉਹ ਕੀਤਾ ਗਿਆ। 50,000 ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚਣਗੇ ਤਾਂ ਜਨਸਭਾ ਨੂੰ ਜਿਹੜਾ ਸੰਬੋਧਿਤ ਕੀਤਾ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਜਲੰਧਰ ਪਹੁੰਚ ਰਹੇ ਨੇ। ਲੋਕ ਸਭਾ ਚੋਣਾਂ ਦੇ ਦੌਰਾਨ ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਵੀ ਇੱਥੇ ਕੀਤਾ ਜਾਵੇਗਾ। ਤਾਂ ਸਾਡੇ ਨਾਲ ਭਾਜਪਾ ਕਾਰਜਕਰਤਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅੰਮ੍ਰਿਤ ਸਾਹਿਬ, ਸਭ ਤੋਂ ਪਹਿਲਾਂ ਮੈਂ ਜਾਨਣਾ ਚਾਹਾਂਗੀ ਪੂਰੇ ਕਿੰਨੇ ਅਰੇਂਜਮੈਂਟਸ ਹੋਏ ਨੇ ਤੇ ਕੀ ਕੀ ਕੰਮ ਮੁਕੰਮਲ ਹੋ ਚੁੱਕਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਡੇਲੀ ਪੋਸਟ ਦਾ, ਜਿਨ੍ਹਾਂ ਨੇ ਸਾਨੂੰ ਕਵਰੇਜ ਦਿੱਤੀ ਆ, ਹਮੇਸ਼ਾ ਹੀ ਬੀਜੇਪੀ ਨੂੰ ਪਿਆਰ ਕੀਤਾ ਵਾ। ਇੱਥੇ ਜਿਹੜਾ ਸਾਡਾ ਘੱਟੋ ਘੱਟ ਨਹੀਂ 50,000 ਬੰਦੇ ਆਉਣ ਦਾ ਬੰਦੋਬਸਤ ਹੈਗਾ। ਅਸੀਂ 50,000 ਬੰਦੇ ਦੀ ਰੈਲੀ ਕਰਨਾ ਚਾਹੁੰਦੇ ਹਾਂ ਇੱਥੇ। ਉਹ ਸਾਡਾ ਜੋ ਮੀਟਿੰਗ ਵੀ ਹੋਈ ਹੈ ਪਿਛਲੇ ਦਿਨਾਂ 'ਚ, ਉਹਦੇ 'ਚ ਸਾਡਾ ਇਹੀ ਮੌਕਫ ਸੀਗਾ ਵੀ ਅਸੀਂ ਇੱਥੇ 50,000 ਬੰਦਾ ਲੈ ਕੇ ਆਈਏ।
ਅੱਛਾ, ਖਾਸ ਤੌਰ ਤੇ ਇਹ ਵੀ ਕਿਹਾ ਜਾ ਰਿਹਾ ਕਿ ਪ੍ਰਧਾਨ ਮੰਤਰੀ ਮੋਦੀ ਆ ਰਹੇ ਨੇ ਤਾਂ ਹੋ ਸਕਦਾ ਹੈ ਕਿ ਵੱਡੇ ਦਿੱਗਜ ਨੇਤਾ ਨੇ ਜਿਨ੍ਹਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਵੀ ਕਰਵਾਉਣਗੇ, ਕੁਝ ਅਜਿਹਾ ਸਾਹਮਣੇ ਆ ਰਿਹਾ?
ਇਹ ਦੇਖੋ, ਪਾਰਟੀ ਦਾ ਸਿਸਟਮ ਹੈ, ਪਾਰਟੀ ਦੇ ਜਿਹੜਾ ਪੰਜਾਬ ਲੈਵਲ ਦਾ ਡਿਸੀਜਨ ਹੋਣਾ, ਉਹਦੇ 'ਚ ਕੌਣ ਕੌਣ ਆ ਗਿਆ ਪੰਜਾਬ ਦੀ ਟੀਮ ਨੇ ਡਿਸਾਈਡ ਕਰਨਾ। ਸਾਡੇ ਮਾਨਨੀਏ ਜਿਹੜੇ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ ਜੀ, ਉਹਨਾਂ ਵੱਲੋਂ ਸਾਰੀ ਟੀਮ ਬਹਿ ਕੇ ਪੰਜਾਬ ਦਾ, ਜਾਂ ਰੂਪਾਨੀ ਜੀ ਜਾਂ ਸ਼ੇਖਾਵਤ ਜੀ, ਇਹਨਾਂ ਸਾਰਿਆਂ ਨੇ ਬਹਿ ਕੇ ਡਿਸਕਸ ਕਰਨਾ ਔਰ ਜੋ ਵੀ ਹੋਏਗਾ ਉਹ ਪੰਜਾਬ ਲੈਵਲ ਤੇ ਡਿਸੀਜਨ ਹੋਣਾ। ਅਸੀਂ ਤਾਂ ਸਿਰਫ ਰੈਲੀ ਦੀ ਬੰਦੋਬਸਤ ਵਾਸਤੇ ਇੱਥੇ ਖੜ੍ਹੇ ਹਾਂ ਵੀ ਰੈਲੀ ਦਾ ਜਿਹੜਾ ਬੰਦੋਬਸਤ ਠੀਕ ਹੋ ਜਾਵੇ, ਇਹਦੀ ਵਿਵਸਥਾ ਠੀਕ ਹੋ ਜਾਵੇ, ਲੋਕੀ ਜਿਹੜੇ ਆਣੇ ਉਹਨਾਂ ਦਾ ਬਹਿਣ ਵਾਸਤੇ ਚੇਅਰਸ ਠੀਕ ਲੱਗ ਜਾਣ, ਸਟੇਜ ਠੀਕ ਬਣ ਜਾਵੇ, ਉਹ ਜਿਹੜੀ ਇੱਥੇ ਡੈਕੋਰੇਸ਼ਨ ਹੋਣੀ ਆ ਜਾਂ ਹੋਰਡਿੰਗਸ ਵਗੈਰਾ ਲੱਗਣੀਆਂ, ਉਹਦੇ ਵਾਸਤੇ ਅਸੀਂ ਇੱਥੇ ਖੜ੍ਹੇ ਹਾਂ।
ਜੇਕਰ ਸਪੈਸ਼ਲ ਅਰੇਂਜਮੈਂਟਸ ਦੀ ਗੱਲ ਕੀਤੀ ਜਾਵੇ ਤਾਂ ਸਪੈਸ਼ਲ ਕੀ ਕੁਝ ਇੱਥੇ ਹੋਣ ਵਾਲਾ ਹੈ ਤੇ ਕਿਹੋ ਜਿਹਾ ਪੂਰਾ ਪੰਡਾਲ ਸੱਜ ਕੇ ਰੈਡੀ ਹੋਏਗਾ?
ਪੰਡਾਲ ਦੇਖੋ, ਜਦੋਂ ਮੋਦੀ ਸਾਹਿਬ ਆਉਣਗੇ ਤੇ ਜਿਵੇਂ ਇੱਕ ਵਿਆਹ ਦਾ ਉਤਸਵ ਹੁੰਦਾ, ਸਾਡੇ ਵਾਸਤੇ ਉਹ ਉਤਸਵ ਹੈ। ਆਪਣੀ ਬੇਟੀ ਦੀ ਸ਼ਾਦੀ ਹੋਵੇ, ਬੇਟੇ ਦੀ ਸ਼ਾਦੀ ਹੋਵੇ, ਅਸੀਂ ਚਾਹੁੰਦੇ ਹਾਂ ਵੀ ਸਾਡਾ ਪੰਡਾਲ ਜਿਹੜਾ ਵਿਆਹ ਦਾ ਅੱਛਾ ਲੱਗੇ। ਇਹ ਮੋਦੀ ਸਾਹਿਬ ਸਾਡੇ ਪੰਜਾਬ 'ਚ ਆ ਰਹੇ ਆ, ਸਾਡੇ ਵਾਸਤੇ ਇੱਕ ਵਿਆਹ ਹੀ ਆ ਸਾਡਾ। ਅਸੀਂ ਉਹਦੇ ਵਾਸਤੇ ਚਾਹਾਂਗੇ ਪੰਡਾਲ ਸਾਡਾ ਇੱਦਾਂ ਦਾ ਸੱਜੇ ਵੀ ਦੁਨੀਆ ਉਹਨੂੰ ਨਜ਼ਾਰਾ ਦੇਖੇ। ਜਦੋਂ ਤੁਸੀਂ ਆਪ ਆ ਕੇ ਦੇਖੋਗੇ ਫਿਰ ਤੁਹਾਨੂੰ ਦੱਸਾਂਗੇ ਵੀ ਹੁਣ ਸਾਡੇ ਕੋਲ 3D ਦਾ ਬਣੀ ਨਹੀਂ ਜਿਹੜਾ ਅਸੀਂ ਤੁਹਾਨੂੰ ਵੀਡੀਓਜ਼ ਨਾਲ ਦਿਖਾ ਲਈਏ। ਜਿੱਦਾਂ ਜਿੱਦਾਂ ਤਿਆਰ ਹੁੰਦਾ ਜਾਏਗਾ, ਉਦੋਂ ਉਦੋਂ ਪੰਡਾਲ ਦੀ ਡੈਕੋਰੇਸ਼ਨ ਬਾਹਰ ਆਉਂਦੀ ਜਾਏਗੀ।
ਅੱਛਾ, ਡੈਕੋਰੇਸ਼ਨ ਸਾਰੀ ਦੀ ਸਾਰੀ ਜਲੰਧਰ ਤੋਂ ਹੀ ਕਰਵਾਈ ਜਾ ਰਹੀ ਹੈ ਜਾਂ ਕੋਈ ਮਟੀਰੀਅਲ ਜਲੰਧਰੋਂ ਸ਼ਹਿਰੋਂ ਬਾਹਰੋਂ ਜਾਂ ਫਿਰ ਪੰਜਾਬ ਤੋਂ ਬਾਹਰੋਂ ਵੀ ਆ ਰਿਹਾ?
ਨਹੀਂ, ਡੈਕੋਰੇਸ਼ਨ ਸਿੰਪਲ ਹੈ, ਫਲੈਕਸ ਵਗੈਰਾ ਉਹ ਜਲੰਧਰ ਹੀ ਬਣ ਰਹੇ ਆ, ਜਲੰਧਰ ਹੀ ਸਾਰੀ ਬੰਦੋਬਸਤ ਹੋ ਗਿਆ, ਜਲੰਧਰੋਂ ਬਾਹਰੋਂ ਕੁਛ ਨਹੀਂ ਆ ਰਿਹਾ ਕਿਉਂਕਿ ਜਲੰਧਰ ਦਾ ਹੀ ਕੰਮ ਹੈ, ਜਲੰਧਰ ਦੀ ਟੀਮ ਸਾਰਾ ਕੰਮ ਦੇਖ ਰਹੀ ਹੈ। ਜਲੰਧਰ ਭਾਰਤੀ ਜਨਤਾ ਪਾਰਟੀ ਉਹਦੀ ਅਗਵਾਈ 'ਚ ਮਾਨਯ ਜਿਹੜੇ ਸਾਡੇ ਜ਼ਿਲ੍ਹਾ ਅਧਿਅਕਸ਼ ਹੈ ਸੁਸ਼ੀਲ ਸ਼ਰਮਾ ਜੀ, ਉਹਨਾਂ ਦੀ ਅਗਵਾਈ 'ਚ ਸਾਰਾ ਕੰਮ ਹੁੰਦਾ।
ਅੱਛਾ, ਇਹ ਵੀ ਗੱਲ ਜਾਨਣਾ ਚਾਹਾਂਗੀ ਮੈਂ ਕਿ ਸਿਕਿਉਰਿਟੀ ਜਿਹੜੀ ਹੈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸਿਕਿਉਰਿਟੀ ਅਰੇਂਜਮੈਂਟਸ ਲਈ ਕਿੰਨੇ ਕੁ ਜਵਾਨ ਜਿਹੜੇ ਨੇ ਇੱਥੇ ਤੈਨਾਤ ਰਹਿਣਗੇ ਤੇ ਹੋਰ ਕਿਹੜੀਆਂ ਸਿਕਿਉਰਿਟੀ ਫੋਰਸਿਸ ਜਿਹੜੀਆਂ ਇੱਥੇ ਲੱਗਣਗੀਆਂ?
ਦੇਖੋ, ਜਿਹੜੀ ਸਿਕਿਉਰਿਟੀ ਦੀ ਗੱਲ ਹੈ, ਇਹ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੈ। ਮਾਨਨੀਯ ਡੀਜੀਪੀ ਸਾਹਿਬ ਖੁਦ ਇੱਥੇ ਮੌਕੇ ਤੇ ਆਏ ਸੀਗੇ, ਉਹ ਗੌਰਵ ਜਾਦਵ ਜੀ ਦੇ ਨਾਲ ਪੂਰੀ ਟੀਮ ਸੀਗੀ। ਉਹ ਜਿਹੜੀ ਵੀ ਉਹਨਾਂ ਦੀ ਸਿਕਿਉਰਿਟੀ ਦੇਖਣ ਵਾਲੀ ਹੈ, ਜਿੱਦਾਂ ਵੀ ਉਹਨਾਂ ਨੇ ਆਪਣੇ ਫੋਰਸਿਸ ਲਗਾਉਣੀਆਂ, ਇਹ ਜ਼ਿੰਮੇਵਾਰੀ ਸਾਰੀ ਪੰਜਾਬ ਪੁਲਿਸ ਦੇ ਉੱਤੇ ਆ। ਜਦੋਂ ਪੰਜਾਬ ਪੁਲਿਸ ਸਿਕਿਉਰਿਟੀ ਦਾ ਆਊਟਰ ਸਿਸਟਮ ਸਾਰਾ ਉਹਨਾਂ ਕੋਲ ਆ, ਜਿਹੜਾ ਪੰਡਾਲ ਦਾ ਸਿਸਟਮ ਉਹਨਾਂ ਕੋਲ ਆ, ਜਿਹੜੀ ਸਟੇਜ ਦੀ ਸਿਕਿਉਰਿਟੀ ਉਹ ਐਨਐਸ ਵਾਲਿਆਂ ਕੋਲ ਆ, ਉਹਨਾਂ ਨੇ ਉਹ ਵੀ ਟੀਮ ਇੱਥੇ ਬੈਠੀ ਹੋਈ ਹੈ। ਜਿੱਦਾਂ ਜਿੱਦਾਂ ਇੱਥੇ ਕੰਮ ਖਤਮ ਹੁੰਦਾ ਜਾਏਗਾ, ਉਦੋਂ ਦਾ ਇੱਥੇ ਸਿਕਿਉਰਿਟੀ ਸਿਸਟਮ ਟਾਈਟ ਹੁੰਦਾ ਜਾਏਗਾ। ਜਿੱਦਾਂ ਅਸੀਂ ਅੱਜ ਇੱਥੇ 25-50 ਬੰਦੇ ਖੜ੍ਹੇ ਹਾਂ, ਉਹ ਤੁਸੀਂ ਕੱਲ੍ਹ ਦੇਖੋਗੇ ਇੱਥੇ ਉਹੀ ਬੰਦੇ 10 ਰਹਿ ਜਾਣਗੇ। ਉਹ ਜਿੱਦਾਂ ਜਿੱਦਾਂ ਟਾਈਮ ਨਜ਼ਦੀਕ ਆਏਗਾ, ਸਿਕਿਉਰਿਟੀ ਟਾਈਟ ਹੋਏਗੀ, ਉਹ ਸਾਡਾ ਇੱਥੇ ਆਉਣਾ ਘਟੇਗਾ। ਉਹ ਪਬਲਿਕ ਜਿੱਦਾਂ ਆਏਗੀ ਉਸ ਦਿਨ ਫਿਰ ਪਤਾ ਲੱਗੇਗਾ ਕਿੱਦਾਂ ਦਾ ਸਿਕਿਉਰਿਟੀ ਸਿਸਟਮ ਹੈ।
ਅੱਛਾ, ਕਿੰਨੇ ਕੁ ਲੋਕ ਜਿਹੜੇ ਨੇ ਇੱਥੇ ਮੌਜੂਦ ਹੋਣਗੇ?
ਇੱਥੇ ਘੱਟੋ ਘੱਟ ਜਿਹੜਾ ਸਾਡਾ ਟੀਚਾ 50,000 ਦਾ, 50,000 ਤੋਂ ਜ਼ਿਆਦਾ ਵੀ ਆ ਸਕਦੇ ਆ, ਕਿਉਂਕਿ ਜੋ ਪਾਰਟੀ ਨੇ ਡਿਸੀਜਨ ਲਿਆ, ਸਾਰੀਆਂ ਵਿਧਾਨ ਸਭਾ 'ਚੋਂ ਅਸੀਂ ਬੰਦੇ ਲੈ ਕੇ ਆਏ ਹਾਂ, ਉਹ ਹਰ ਵਿਧਾਨ ਸਭਾ 'ਚ ਅੱਛੀ ਸੰਖਿਆ 'ਚ ਬੰਦੇ ਆਉਣ। ਉਹ 50,000 ਦਾ ਜਿਹੜਾ ਅਸੀਂ ਟੀਚਾ ਗਿਆ, ਉਸ ਤੋਂ ਅਸੀਂ ਜ਼ਿਆਦਾ ਉੱਪਰ ਜਾਈਏ। ਹਮੇਸ਼ਾ ਹੀ ਪਾਸ ਮਾਰਕਸ 33 ਨੰਬਰ ਹੁੰਦੇ ਆ, ਅਸੀਂ 50,000 ਦਾ ਰੱਖਿਆ ਗਿਆ, ਮਤਲਬ ਅਸੀਂ 75% ਦਾ ਨੰਬਰ ਲੈ ਕੇ ਆਈਏ ਨਾ, 75,000 ਬੰਦਾ ਦਾ ਸਾਡਾ ਕੋਸ਼ਿਸ਼ ਕਰੀਏ ਇੱਥੇ ਪਹੁੰਚੇ ਸਾਡਾ।
ਬਿਲਕੁਲ। ਅੱਛਾ, PM ਮੋਦੀ ਖੁਦ ਚੋਣ ਪ੍ਰਚਾਰ ਦੇ ਲਈ ਇੱਥੇ ਜਲੰਧਰ ਆ ਰਹੇ ਨੇ, ਤਾਂ ਕਿਵੇਂ ਦੇਖਦੇ ਹੋ ਭਾਜਪਾ ਦੀ ਸਥਿਤੀ ਜਿਹੜੀ ਆਉਣ ਵਾਲੇ ਸਮੇਂ ਵਿੱਚ ਕਿਹੋ ਜਿਹੀ ਰਹਿਣ ਵਾਲੀ ਹੈ?
ਭਾਜਪਾ ਦੇਖੋ ਬਹੁਤ ਸਟਰੋਂਗ ਹੋਈ ਆ।
ਪੰਜਾਬ ਭਾਰਤੀ ਜਨਤਾ ਪਾਰਟੀ ਜਿਹੜੀ ਤੁਸੀਂ ਅੱਗੇ ਦੇਖ ਰਹੇ ਸੀ ਅਕਾਲੀ ਦਲ ਨਾਲ ਭਾਰਤੀ ਜਨਤਾ ਪਾਰਟੀ, ਉਹ ਭਾਰਤੀ ਜਨਤਾ ਪਾਰਟੀ ਨਹੀਂ ਰਹੀ। ਹੁਣ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ 13 ਸੀਟਾਂ ਦਾ ਇਲੈਕਸ਼ਨ ਲੜਦੀ ਪਈ ਹੈ। ਉਹ ਜਦੋਂ ਮੋਦੀ ਸਾਹਿਬ ਦਾ ਆਸ਼ੀਰਵਾਦ ਆ, ਮੋਦੀ ਸਾਹਿਬ ਖੁਦ ਆ ਰਹੇ ਕੈਂਡੀਡੇਟ ਵਾਸਤੇ, ਉਹਦਾ ਰਿਜ਼ਲਟ ਇੱਕ ਅਚੰਭਾ ਹੋਏਗਾ, ਇੱਕ ਇਤਿਹਾਸ ਰਚੇਗਾ। ਸੁਸ਼ੀਲ ਰਿੰਕੂ ਵੈਸੇ ਹੀ ਉਹਨਾਂ ਦੇ ਫੇਵਰਟ ਆ, ਕਿਉਂਕਿ ਉਹਨਾਂ ਨੇ ਖੁਦ ਉਹਨਾਂ ਨੂੰ ਜੁਆਇਨ ਕਰਾਇਆ। ਉਹਨਾਂ ਨੇ ਬੀਇੰਗ ਅ ਮੈਂਬਰ ਪਾਰਲੀਮੈਂਟ ਉਹਨੂੰ ਦੇਖਿਆ ਵੀ ਸੀਗਾ, ਉਹਦੀ ਵਰਕਿੰਗ ਵੀ ਦੇਖੀ ਸੀ, ਉਹਨਾਂ ਨੂੰ ਅੱਛਾ ਲੱਗਾ, ਉਹਨਾਂ ਨੇ ਜੁਆਇਨ ਕਰਾਇਆ। ਉਹ ਉਹਦੇ ਵਾਸਤੇ ਖੁਦ ਪ੍ਰਚਾਰ ਕਰਨ ਵਾਸਤੇ ਆਏ ਆ। ਇਹ ਇੱਕ ਇਤਿਹਾਸ ਰਚੇਗਾ, ਸੁਨਹਿਰੀ ਅਕਸ਼ਰਾਂ 'ਚ ਲਿਖਿਆ ਜਾਏਗਾ। ਜਦੋਂ ਕਿ 400 ਪਾਰ ਦੀ ਗੱਲ ਆਏਗੀ, ਉਹਦੇ ਜਲੰਧਰ ਦਾ ਪਹਿਲਾ ਨੰਬਰ ਇੱਕ ਹੋਏਗਾ।
ਅੱਛਾ, ਕੋਈ ਟਰਾਇਲ ਵਗੈਰਾ ਵੀ ਹੋਏਗਾ ਇੱਥੇ ਪਹਿਲਾਂ, ਰਿਹਰਸਲ ਜਾਂ ਟਰਾਇਲ?
ਉਹ ਸਿਕਿਉਰਿਟੀ ਸਿਸਟਮ ਵਾਲਿਆਂ ਦਾ, ਉਹਦੇ 'ਚ ਅਸੀਂ ਇੰਟਰਫੇਰੈਂਸ ਨਹੀਂ ਹੈ ਸਾਡਾ। ਉਹ ਪੰਜਾਬ ਪੁਲਿਸ ਦਾ ਕੰਮ ਹੈ ਜਾਂ ਐਨਐਸ ਵਾਲਿਆਂ ਦਾ ਕੰਮ ਹੈ, ਉਹਨਾਂ ਨੇ ਆਪਣੇ ਸਿਸਟਮ ਨਾਲ ਲੜਨਾ। ਸਾਨੂੰ ਨਾ ਉਹਨਾਂ ਨੇ ਦੱਸਣਾ, ਨਾ ਅਸੀਂ ਪੁੱਛਣਾ ਉਹਨਾਂ ਕੋਲ।
ਠੀਕ ਹੈ ਜੀ।
ਉਹ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਨੇ ਨਿਭਾਉਣੀ, ਸਾਡੀ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ। ਬੀਇੰਗ ਏ ਕਾਰਜਕਰਤਾ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਉਹ ਅਸੀਂ ਆਪਣੀ ਬਖੂਬੀ ਨਿਭਾਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਬਿਲਕੁਲ ਗੱਲਬਾਤ ਕੀਤੀ ਹੈ, ਭਾਜਪਾ ਕਾਰਜਕਰਤਾ ਅਮਰੀਤ ਜੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਨਾਲ ਜੇਸੀਬੀ ਲੱਗੀ ਹੋਈ ਹੈ ਤੇ ਇਸ ਵੱਡੇ ਪੰਡਾਲ ਨੂੰ ਜਿਹੜੀ ਹੈ ਸਜਾਉਣ ਦੀ ਤਿਆਰੀ ਕੀਤੀ ਜਾਵੇਗੀ। ਤਾਂ ਉਧਰ ਤਸਵੀਰਾਂ ਦੇਖ ਸਕਦੇ ਹੋ, ਸਟੇਜ ਵੀ ਜਿਹੜੀ ਹੈ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਸ ਸਟੇਜ ਦੇ ਉੱਤੇ PM ਮੋਦੀ ਜਿਹੜੇ ਨੇ ਜਨਤਾ ਨੂੰ ਸੰਬੋਧਨ ਕਰਨਗੇ ਤੇ ਇਸ ਦੇ ਨਾਲ ਨਾਲ ਹੋਰ ਮਟੀਰੀਅਲ ਵੀ ਜਿਹੜਾ ਇਸ ਥਾਂ ਦੇ ਉੱਪਰ ਪਹੁੰਚ ਚੁੱਕਿਆ। ਕੂਲਰ, ਹਰ ਇੱਕ ਤਰ੍ਹਾਂ ਦੀ ਜਿਹੜੀ ਵਿਵਸਥਾ ਇਸ ਥਾਂ ਦੇ ਉੱਪਰ ਕੀਤੀ ਜਾਵੇਗੀ। ਤਾਂ ਦੱਸ ਦਈਏ, ਭਾਜਪਾ ਕਾਰਜਕਰਤਾਵਾਂ ਦਾ ਕਹਿਣਾ ਕਿ 50,000 ਜਿਹੜੇ ਲੋਕ ਨੇ ਉਹ ਇੱਥੇ ਬੈਠਣਗੇ ਔਰ ਉਹਨਾਂ ਨੂੰ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਦੇ ਵੱਲੋਂ ਸੰਬੋਧਨ ਕੀਤਾ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਵੱਡੀ ਜਾਣਕਾਰੀ ਮਿਲ ਰਹੀ ਹੈ ਕਿ ਕਈ ਵੱਡੇ ਦਿੱਗਜ ਜਿਹੜੇ ਨੇਤਾ ਨੇ ਉਹਨਾਂ ਨੂੰ ਬੀਜੇਪੀ 'ਚ ਉਹਨਾਂ ਦੀ ਸ਼ਮੂਲੀਅਤ ਕਰਵਾਉਣੀ ਵੀ ਜਿਹੜੀ ਹੈ ਉਹ ਵੀ ਇਸ ਥਾਂ ਦੇ ਉੱਪਰ ਹੋਵੇਗੀ, ਸ਼ਮੂਲੀਅਤ ਵੀ ਜਿਹੜੀ ਉਹਨਾਂ ਦੀ ਕਰਵਾਈ ਜਾਵੇਗੀ। ਤਾਂ ਇਸ ਤੋਂ ਬਾਅਦ ਭਾਜਪਾ ਕਾਰਜਕਰਤਾਵਾਂ ਦਾ ਇਹ ਵੀ ਕਹਿਣਾ ਕਿ ਮੋਦੀ ਹੋਣਾਂ ਦੇ ਜਲੰਧਰ ਦੌਰੇ ਤੋਂ ਬਾਅਦ ਜਿਹੜੀ ਹੈ ਬੀਜੇਪੀ ਹੋਰ ਜ਼ਿਆਦਾ ਸਸ਼ਕਤ ਹੋਏਗੀ ਤੇ ਆਉਣ ਵਾਲੇ ਸਮੇਂ ਵਿੱਚ ਨਤੀਜੇ ਕਾਫੀ ਵਧੀਆ ਨਿਕਲ ਕੇ ਸਾਹਮਣੇ ਆਉਣਗੇ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।